ਲਓ ਜੀ, ਬੀਤੇ ਕੁਝ ਦਿਨ ਪਹਿਲਾਂ ਬਠਿੰਡਾ ਦੇ ਮੁਹੱਲਾ ਕਲੀਨਿਕ ਦੇ ਵਿੱਚ ਚੋਰੀ ਹੋਈ ਸੀ। ਚੋਰਾਂ ਦੇ ਵੱਲੋਂ ਮੁਹੱਲਾ ਕਲੀਨਿਕ ਦੇ ਵਿੱਚ ਪਈਆਂ ਦਵਾਈਆਂ ਤੇ ਹੋਰ ਕੀਮਤੀ ਸਮਾਨ ਚੋਰੀ ਕਰਕੇ ਫਰਾਰ ਹੋ ਗਏ ਸਨ, ਜਿਸ ਤੋਂ ਬਾਅਦ ਕਲੀਨਿਕ ਦੇ ਮੁਲਾਜ਼ਮਾਂ ਦੇ ਵੱਲੋਂ ਬਾਹਰ ਬੋਰਡ ਲਗਾ ਦਿੱਤਾ ਗਿਆ ਸੀ, ਪੋਸਟਰ ਲਗਾ ਦਿੱਤਾ ਗਿਆ ਸੀ ਕਿ ਚੋਰੀ ਹੋਣ ਕਰਕੇ ਦਵਾਈਆਂ ਨਹੀਂ ਮਿਲਣਗੀਆਂ। ਹੁਣ ਇਸ ਮਾਮਲੇ ਵਿੱਚ ਉਸ ਵੇਲੇ ਵੱਡੀ ਅਪਡੇਟ ਸਾਹਮਣੇ ਆਈ ਜਦੋਂ ਇਸ ਮਾਮਲੇ ਵਿੱਚ ਪੁਲਿਸ ਨੇ ਕਾਰਵਾਈ ਕਰਦੇ ਹੋਏ ਚਾਰ ਚੋਰਾਂ ਨੂੰ ਗ੍ਰਿਫਤਾਰ ਕਰ ਲਿਆ। ਇੰਨਾ ਹੀ ਨਹੀਂ, ਚੋਰਾਂ ਦੇ ਕੋਲੋਂ ਚੋਰੀ ਕੀਤਾ ਹੋਇਆ ਸਮਾਨ ਵੀ ਬਰਾਮਦ ਕੀਤਾ ਹੈ, ਜਿਹਦੀ ਜਾਣਕਾਰੀ ਐਸਐਚਓ ਦੇ ਵੱਲੋਂ ਸਾਂਝੀ ਕੀਤੀ ਗਈ ਹੈ। ਆਓ ਸੁਣਦੇ ਹਾਂ।
ਹਾਂਜੀ, ਸਾਨੂੰ ਮਿਤੀ ਇੱਕ ਦੋ ਪੱਚੀ ਨੂੰ ਖੁਸ਼ਨੂਰ ਕੌਰ ਹੈ, ਮੈਡੀਕਲ ਅਫਸਰ ਹੈ ਜਿਹੜੀ ਆਮ ਆਦਮੀ ਕਲੀਨਿਕ ਢਿੱਲੋਂ ਕਲੋਨੀ, ਉਹਨਾਂ ਨੇ ਇਤਲਾਹ ਦਿੱਤੀ ਸੀ ਕਿ ਵੀ ਸਾਡੇ ਕਲੀਨਿਕ ਚੋਂ ਚੋਰੀ ਹੋ ਗਈ ਹੈ, ਬੈਟਰਾ, ਇਨਵਰਟਰ, ਕੰਪਿਊਟਰ ਦਾ ਸਮਾਨ ਵਗੈਰਾ। ਉਹਦੇ ਸੰਬੰਧ ਚ ਅਸੀਂ ਮੁਕੱਦਮਾ ਨੰਬਰ ਵੀਹ ਅਸੀਂ ਦਰਜ ਕਰ ਲਿਆ ਸੀਗਾ। ਉਹਦੇ ਜਦ ਤਫਤੀਸ਼ ਕੀਤੀ, ਤਫਤੀਸ਼ ਤੋਂ ਸਾਨੂੰ ਅਸੀਂ ਛੇ ਬੰਦੇ ਅਸੀਂ ਨਾਮਜ਼ਦ ਕੀਤੇ। ਇਹਨਾਂ ਚੋਂ ਮੇਨ ਹੈਗਾ ਰਾਜਵਿੰਦਰ ਸਿੰਘ ਉਰਫ ਰਾਜਾ, ਹਰਣਜੀਤ ਟਿੱਕੀ ਤੇ ਸੁਲਤਾਨ ਸਿੰਘ। ਇਹਨਾਂ ਨੂੰ ਅਸੀਂ ਚਾਰ ਤਰੀਕ ਨੂੰ ਰੇਲਵੇ ਗਰਾਊਂਡ ਚੋਂ ਗ੍ਰਿਫਤਾਰ ਕਰ ਲਿਆ।
ਸਰ, ਇਹਨਾਂ ਤੇ ਕੋਈ ਪਹਿਲਾਂ ਵੀ ਮੁਕੱਦਮੇ ਦਰਜ ਹੈ?
ਹਾਂ, ਇਹਨਾਂ ਤੇ ਜਿਹੜਾ ਰਾਜਵਿੰਦਰ ਰਾਜਾ, ਇਹਦੇ ਤੇ ਚਾਰ ਮੁਕੱਦਮੇ ਲੜਾਈ ਝਗੜੇ ਤੇ ਚੋਰੀ ਦੇ ਹੈ। ਰਣਜੀਤ ਟਿੱਕੀ ਹੈ, ਇਹਦੇ ਤੇ ਪਹਿਲਾਂ ਤਿੰਨ ਮੁਕੱਦਮੇ ਦਰਜ ਹੈ ਚੋਰੀ ਦੇ ਹੈ। ਇੱਕ ਜਿਹੜਾ ਹੈਗਾ ਸੁਲਤਾਨ ਸਿੰਘ, ਉਹਦੇ ਤੇ ਵੀ ਇੱਕ ਮੁਕੱਦਮਾ ਦਰਜ ਚੋਰੀ ਦਾ ਹੈ। ਇਹਨਾਂ ਤੋਂ ਜਿਹੜਾ ਅਸੀਂ ਚੋਰੀ ਕੀਤਾ, ਜਿਹੜਾ ਆਮ ਆਦਮੀ ਕਲੀਨਿਕ ਚੋਂ ਸਮਾਨ ਚੋਰੀ ਹੋਇਆ ਸੀਗਾ, ਉਹ ਸਾਰੇ ਦਾ ਸਾਰਾ ਅਸੀਂ ਰਿਕਵਰ ਕਰਾ ਲਿਆ ਗਿਆ।
ਸਰ, ਕੀ ਸਮਾਨ ਸੀਗਾ ਇਹਨਾਂ ਕੋਲ ਬਰਾਮਦ ਹੋਇਆ ਜੀ?
ਇਹਨਾਂ ਚੋਂ ਜਿਹੜਾ ਹੈ ਇਨਵਰਟਰ ਹੈ, ਬੈਟਰਾ ਹੈ ਤੇ ਸੀਪੀਯੂ ਹੈ, ਜੋ ਕੰਪਿਊਟਰ ਨਾਲ ਰਿਲੇਟਡ ਸਮਾਨ ਹੈ, ਉਹ ਉਹ ਤਕਰੀਬਨ ਸਾਰਾ ਅਸੀਂ ਸਮਾਨ ਰਿਕਵਰ ਕਰਾ ਲਿਆ।
ਸਰ, ਕੋਈ ਇਹ ਨਸ਼ੇ ਦੀ ਵੀ ਆਦੀ ਹੈ ਜੀ?
ਹਾਂ, ਇਹ ਨਸ਼ੇ ਨੁਸ਼ੇ ਕਰਦੇ ਹੈਗੇ, ਉਹਨਾਂ ਤੋਂ ਪੁੱਛਗਿੱਛ ਕਰ ਰਹੇ ਆ ਨਸ਼ਾ ਕਿੱਥੋਂ ਹੁੰਦਾ, ਨਸ਼ੇ ਦੇ ਆਦੀ ਹੈਗੇ।
ਖੈਰ, ਦੇਖਿਆ ਜਾਵੇ ਤਾਂ ਚੋਰ ਇੰਨੇ ਬੇਖੌਫ ਹੋ ਚੁੱਕੇ ਨੇ ਕਿ ਆਪਣੇ ਨਸ਼ੇ ਦੀ ਪੂਰਤੀ ਵਾਸਤੇ ਇਹਨਾਂ ਦੇ ਵੱਲੋਂ ਚੋਰੀ ਵਰਗੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।